ਤਦ ਨਹੀਂ ਸਰ ਸਰ 4G ਹਨ ਕਿ ਮਾਮਲਾ ਹੈ ਕਿ ਤੋ ਪੜਿਆ ਗਿਆ ਕਿਸ ਤਰ੍ਹਾਂ ਟ੍ਰੇਨਿੰਗ ਦਿੰਦਾ ਸੀ ਇੱਕ ਜਿਹੜਾ ਹੈਗਾ YouTube ਪਰ ਰੌਜਰ ਸੰਧੋ ਦੇ ਉੱਪਰ ਜਿਹੜਾ ਹੈਗਾ ਲਾਸਟ ਮੰਥ ਇੱਕ ਅਟੈਕ ਹੋਇਆ ਸੀ ਉਹਦੇ ਘਰ ਦੇ ਉੱਪਰ ਗਰਨੇਡਾ ਮਲਾਵੇ ਜੋ ਰਾਏਪੁਰ ਰਸੂਲਪੁਰ ਰਹਿਣ ਦਾ ਰਹਿਣ ਵਾਲਾ ਸੀ ਤਾਂ ਜਿਹੜਾ ਉਸ ਮੁਕਦਮਾ ਜਿਹੜਾ 57 ਨੰਬਰ ਐਫ ਆਈ ਆਰ ਦਰਜ ਹੋਈ ਸੀ ਉਹਦੀ ਮੁਕਦਮਾ ਦੀ ਤਫ਼ਤੀਸ਼ ਦੇ ਵਿੱਚ ਜਿਹੜੇ ਹੁਣ ਤੱਕ ਅਸੀਂ 9 ਜਿਹੜੇ ਅਕਿਊਜ਼ਡ ਹੈਗੇ ਨੇ ਉਹਨਾਂ ਨੂੰ ਗ੍ਰਿਫਤਾਰ ਕੀਤਾ ਡਿਊਰਿੰਗ ਦਾ ਕੋਰਸ ਆਫ ਇਨਵੈਸਟੀਗੇਸ਼ਨ ਇਹ ਸਾਡੇ ਕੋਲ ਐਵਿਡੈਂਸ ਆਈ ਸੀ ਕਿ ਫੈਕਟ ਸੇ ਆਏ ਕਿ ਜਿਹੜਾ ਸੁਖਚਰਨ ਸਿੰਘ ਨਾਂ ਦਾ ਇੱਕ ਆਰਮੀ ਪਰਸਨਲ ਹੈਗਾ ਜਿਹੜਾ ਇਹ ਜਿਹੜੀ ਜੰਮੂ ਕਸ਼ਮੀਰ ਦੇ ਵਿੱਚ ਜਿਹੜੀ ਡਿਊਟੀ ਹੈਗੀ ਹੈ ਇਹ 3rd ਸਿੱਖ ਲਾਈਟ ਇਨਫੈਂਟਰੀ ਦਾ ਜਵਾਨ ਸੀ ਤਾਂ ਇਸ ਨੇ ਹਰਦੀਪ ਕੰਬੋਜ ਜਿਹੜਾ ਰੌਜਰ ਸੰਧੂ ਵਾਲੇ ਕੇਸ ਦੇ ਵਿੱਚ ਮੇਨ ਜਿਹੜਾ ਯੂਟਿਊਬਰ ਦੇ ਘਰ ਦੇ ਉੱਪਰ ਗਰਨੇਡ ਅਟੈਕ ਹੁੰਦਾ ਉਹਦੇ ਵਿੱਚ ਜਿਹੜਾ ਹਰਦੀਪ ਕੰਬੋਜ ਸੀ ਉਸ ਨੂੰ ਇਹਨੇ ਗਰਨੇਟ ਕਿਸ ਤਰੀਕੇ ਨਾਲ ਆਪਰੇਟ ਹੁੰਦਾ ਕਿਵੇਂ ਜੋ ਕਿਸ ਤਰੀਕੇ ਨਾਲ ਉਹਨੂੰ ਚਲਾਇਆ ਜਾ ਸਕਦਾ ਕਿਵੇਂ ਪਿੰਨਿੰਗ ਉਹਦੀ ਕੱਢੀ ਜਾ ਸਕਦੀ ਹੈ ਤਾਂ ਇੰਸਟਾਗ੍ਰਾਮ ਦੇ ਉੱਪਰ ਇਸਨੇ ਜਿਹੜੀ ਹੈ ਉਹਨੂੰ ਵੀਡੀਓ ਕਾਲ ਕਰਕੇ ਇਹਦੀ ਜਾਣਕਾਰੀ ਜਿਹੜੀ ਹੈ ਟ੍ਰੇਨਿੰਗ ਦਿੱਤੀ ਸੀ ਇਹ ਫੈਕਟ ਸਾਹਮਣੇ ਆਉਣ ਦੇ ਉੱਪਰ ਜਿਹੜਾ ਸੁਖਚਰਨ ਸਿੰਘ ਨੂੰ ਅਸੀਂ ਮੁਕਦਮੇ ਦੇ ਵਿੱਚ ਨਾਮਿਨੇਟ ਕੀਤਾ ਸੀ ਮੁਕਦਮੇ ਦੇ ਵਿੱਚ ਨਾਮਿਨੇਟ ਕਰਨ ਤੋਂ ਬਾਅਦ ਇੱਥੇ ਜਿਹੜੇ ਆ ਗਏ ਅਸੀਂ ਸਾਰੀ ਐਵੀਡੈਂਸ ਪੁਕਤਾ ਜਿਹੜੀ ਐਵੀਡੈਂਸ ਹੈ ਕਿਸੇ ਵੀ ਮਾਨਜੋ ਕੋਰਟ ਦੇ ਵਿੱਚ ਪੇਸ਼ ਕੀਤੀ ਜਿਸ ਦੇ ਇਹ ਜ਼ਰੀਏ ਜਿਹੜਾ ਹੈਗਾ ਉਹ ਮਾਂ ਜੋ ਕੋਰਟ ਨੇ ਵੀ ਵਾਰੰਟ ਆਫ ਅਰੈਸਟ ਜਿਹੜੇ ਨਹੀਂ ਜਾਰੀ ਕੀਤੇ ਸੀ ਤਾਂ ਉਹ ਵਾਰੰਟ ਆਫ ਜਿਹੜੇ ਅਰੈਸਟ ਹੈਗੇ ਸੀ ਉਹਨਾਂ ਨੂੰ ਐਗਜ਼ੀਕਿਊਟ ਕਰਦੇ ਹੋਏ ਅਸੀਂ ਇਹਨੂੰ 14 ਤਰੀਕ ਨੂੰ ਜਿਹੜਾ ਹੈਗਾ ਜੰਮੂ ਕਸ਼ਮੀਰ ਤੋਂ ਜਿਹੜੀ ਇਹਦੀ ਬਟਾਲੀਅਨ ਹੈਗੀ ਸੀ ਉੱਥੋਂ ਜਾ ਕੇ ਇਹਦਾ ਜਿਹੜਾ ਸੀ ਇਹਦੇ ਸੀਨੀਅਰ ਆਫੀਸਰਜ਼ ਨੂੰ ਇਨਫੋਰਮ ਕਰਕੇ ਰਿਕੁਐਸਟ ਕਰਕੇ ਰਿਟਰਨ ਦੇ ਵਿੱਚ ਜਿਹੜਾ ਇਹਨਾਂ ਨੂੰ ਰਿਕੁਐਸਟ ਸਬਮਿਟ ਕੀਤੇ ਜਿਨ੍ਹਾਂ ਨੇ ਇਹਦੀ ਜਿਹੜੀ ਹੈਂਡਓਵਰ ਕਰਨਾ ਲਾ ਕੀਤਾ ਤੇ ਜਿਹੜਾ ਹੈਗਾ ਇਹਨੂੰ ਲਿਊ ਜਿਹੜਾ ਪ੍ਰੋਸੀਜਰ ਦੇ ਤਹਿਤ ਜਿਹੜੀ ਹੈਗੀ ਇਹਦੀ ਅਰੈਸਟ ਪਾਈਗੇ ਅੰਡਰ ਉਹ ਵਾਂਜੋ ਕੋਰਟ ਚ ਪੇਸ਼ ਕਰਕੇ ਜਿਹੜਾ ਹੁਣ 5 ਦਿਨ ਦੀ ਪੁਲਿਸ ਰਿਮਾਂਡ ਦੇ ਉੱਪਰ ਸਾਡੇ ਕੋਲ ਹੈ ਸਰ ਇਨ ਟੱਚ ਵਿੱਚ ਕਿੰਦਾ ਆਇਆ ਹਰਦੀਪ ਕੰਬੋਲ ਦੇ ਤੇ ਆ ਜਿਹੜੀ ਪ੍ਰੀਲਿਮਰੀਡ ਇਨਵੈਸਟੀਗੇਸ਼ਨ ਦੇ ਵਿੱਚ ਇਹ ਪਾਇਆ ਗਿਆ ਕਿ YouTube ਦੇ ਉੱਪਰ ਜਿਹੜੀ ਜਾਂ ਜਿਹੜੀ Instagram ਦੇ ਉੱਪਰ ਜਿਹੜੇ ਸੋਸ਼ਲ ਮੀਡੀਆ ਦੇ ਜ਼ਰੀਏ ਇਹ ਇਹਨਾਂ ਦੇ ਸੰਪਰਕ ਦੇ ਵਿੱਚ ਆਇਆ ਸੀ ਤਾਂ ਉਸ ਤੋਂ ਬਾਅਦ ਇਹ ਦੀ ਜਿਹੜੀ ਉਹਨਾਂ ਨਾਲ ਜਿਹੜੇ ਅਫਿਊਜ਼ਡ ਹੈਗੇ ਸੀ ਉਹਨਾਂ ਨਾਲ ਚੈਟ ਹੋਣੀ ਸ਼ੁਰੂ ਹੋ ਗਈ ਜਿਹੜਾ ਹਰਦੀਪ ਕੰਬੋਲ ਸੀ ਇਸ ਤਰੀਕੇ ਨਾਲ ਇਹਨਾਂ ਦੇ ਸੰਪਰਕ ਚ ਆ ਕੇ ਅੱਗੇ ਨੇ ਫਿਰ ਗੱਲਬਾਤ ਵੀ ਸ਼ੁਰੂ ਕਰ ਦਿੱਤੀ ਸੀ ਸਿਰਫ ਫੌਜੀ ਦੇ ਡਾਇਰੈਕਟਰਿੰਗ ਚ ਆਇਆ ਕਿ ਜਸ਼ਾਨ ਜਾਂ ਭੱਟੀ ਦਾ ਕੋਈ ਰੋਲ ਹੈਗਾ ਉਹ ਚ ਉਹਨਾਂ ਨੇ ਟੱਚ ਨਹੀਂ ਕਰਾਇਆ ਉਹਨੂੰ ਵਾਪਸ ਦੇ ਦਿੱਤਾ ਨਹੀਂ ਜਿਹੜਾ ਜਸ਼ਾਨ ਭੱਟੀ ਜਾਂ ਜਿਹੜੇ ਹੈਗੇ ਉਹਨਾਂ ਦਾ ਜਿਹੜਾ ਨਹੀਂ ਆਇਆ ਜਸ਼ਾਨ ਅਕਟਰ ਉਹਨਾਂ ਦੇ ਨਾਲ ਇਹਦਾ ਟੱਚ ਨਹੀਂ ਆਇਆ ਸੀ ਇਹਦਾ ਹਰਦੇ ਕੰਪੋਜ਼ ਦੇ ਨਾਲ ਜਿਹੜਾ ਟੱਚ ਆਇਆ ਡਾਇਰੈਕਟਰੀ ਦਾ ਟੱਚ ਆ ਡਾਇਰੈਕਟਲੀ ਉਹਦੇ ਨਾਲ ਜਿਹੜਾ ਹੈਗਾ ਇਹਦੇ ਵਿੱਚ ਇਹਦੇ ਸੱਚ ਹੈ ਇਹ ਬੰਮ ਲੁੱਟਾਂ ਦੀ ਟ੍ਰੇਨਿੰਗ ਮੰਗੀ ਸੀ ਕਿ ਉਹ ਬੰਦੇ ਨੇ ਆਪ ਨੂੰ ਕਿਹਾ ਸੀ ਤੇ ਤਾਂ ਜਿਹੜੀ ਜਿਹੜੀ ਇਨਵੈਸਟੀਗੇਸ਼ਨ ਚ ਤੈ ਹੈ ਕਿ ਜਦੋਂ ਇਹਨਾਂ ਦੀ ਗੱਲਬਾਤ ਹੁੰਦੀ ਸੀ ਤਾਂ ਜਿਹੜਾ ਹਰਦੇਖ ਮੋਹਜ ਆ ਉਸਨੇ ਇਹਨੂੰ ਇੱਕ ਗਰਨੇਟ ਦੀ ਜਿਹੜੀ ਹੈਗੀ ਸ਼ੋ ਕੀਤਾ ਸੀ ਪਿਕ ਸ਼ੋ ਕੀਤੀ ਤੇ ਦੂਸਰਾ ਜਿਹੜਾ ਇੱਕ ਦਿਖਾਇਆ ਕਿ ਕਿਸ ਤਰੀਕੇ ਨਾਲ ਚੱਲਦਾ ਤਾਂ ਇਹਸ ਨੇ ਅੱਗੇ ਜਿਹੜੀ ਹੈਗੀ ਆਪਣੇ ਵੱਲੋਂ ਉਸ ਨੂੰ ਚਲਾ ਕੇ ਕਿਸ ਤਰੀਕੇ ਨਾਲ ਚੱਲਦਾ ਉਹ ਵੀਡੀਓ ਇਹਨਾਂ ਸ਼ੇਅਰ ਕੀਤੀ ਜਿਹੜੀ ਹੈਗੀ ਵੀਡੀਓ ਦੇ ਜ਼ਰੀਏ ਵੀਡੀਓ ਕਾਲ ਦੇ ਜ਼ਰੀਏ ਇਹਨਾਂ ਗੱਲਬਾਤ ਕੀਤੀ ਹੋਰ ਵੀ ਕੋਈ ਲੋਕ ਵਿੱਚ ਸ਼ਾਮਲ ਹੋਣ ਦੇ ਹਲੇ ਦੇ ਵਿੱਚ ਜਿਹੜੀ ਹੈਗੀ ਨੌ ਜਣੇ ਅਸੀਂ ਅਰੈਸਟ ਕੀਤੇ ਨੇ ਬਾਕੀ ਜਿਹੜੇ ਜਿਹੜੇ ਟੋਟਲ ਇਹਦੇ 18 ਕਯੂਜ਼ ਹੈਗੇ ਨੇ ਅਸੀਂ ਉਹਨਾਂ ਦੇ ਜਿਹੜੇ ਕੁਝ ਬਾਹਰ ਬੈਠੇ ਹੈਗੇ ਨੇ ਬਾਕੀ ਜਿਹਦਾ ਜਿਹਦਾ ਵੀ ਰੋਲ ਹੈਗਾ ਅਸੀਂ ਇਨਵੈਸਟੀਗੇਟ ਕਰ ਰਹੇ ਹਾਂ ਤੇ ਅਗਰ ਕਿਸੇ ਦਾ ਵੀ ਕੋਈ ਹੋਰ ਰੋਲ ਸਾਹਮਣੇ ਆਉਂਦਾ ਤਾਂ ਡੈਫੀਨੇਟਲੀ ਅਸੀਂ ਅਕੋਰਡਿੰਗ ਟੂ ਜਿਹੜੀ ਸਾਡੇ ਪ੍ਰੋਸੀਜਰ ਹੈ ਅੱਗੇ ਪ੍ਰੋਸੀਡ ਕਰਾਂਗੇ ਫਿਲਹਾਲ 18 ਬੰਦੇ ਰੇਡ ਇਮਾਮ ਦੇ ਦੁਸਤ ਇਸ ਮਕਦਮੇ ਦੇ ਵਿੱਚ ਹੁਣ ਤੱਕ 18 ਮਕਦਮੇ ਜਿਹੜੇ ਦੋਸ਼ ਦੋਸ਼ੀ ਹੈਗੇ ਨੇ ਨੌ ਗ੍ਰਿਫਤਾਰ ਹੋ ਚੁੱਕੇ ਨੇ ਬਾਕੀ ਅਸੀਂ ਉਹਨਾਂ ਦੇ ਵਰਕ ਕਰ ਰਹੇ ਹਾਂ ਠ